ਅੱਜ ਜਦੋਂ ਸਵੇਰੇ ਮਾਰਨਿੰਗ ਟਾਈਮ ਮੈਂ ਫਾਰਮ ਵਿੱਚ ਗਿਆ ਤੇ ਵੇਖਿਆ ਕਿ ਆਪਣਾ ਵਛੇਰਾ, ਜਿਹਦੀ ਉਮਰ 7 ਮਹੀਨੇ ਆ, ਬਾਜ ਭਾਦੜੇ ਵਾਲੇ ਦਾ ਬੱਚਾ, ਉਹ ਥੋੜ੍ਹਾ ਪੇਨ ਮਨਾ ਰਿਹਾ ਸੀ, ਪੇਨ ਫੀਲ ਕਰ ਰਿਹਾ ਸੀ। ਸਭ ਤੋਂ ਪਹਿਲਾਂ ਤਾਂ ਮੈਂ ਏਕਮ ਸਟੱਡ ਫਾਰਮ ਵਾਲੇ ਬਠਿੰਡਾ ਜ਼ਿਲ੍ਹਾ ਦੇ ਬਾਘਾ ਪਿੰਡ ਡਾਕਟਰ ਗੁਰਸੇਵਕ ਨੂੰ ਫੋਨ ਕੀਤਾ। ਉਹਨਾਂ ਦੀ ਸਲਾਹ ਦੇ ਨਾਲ ਪੇਨ ਕਿਲਰ ਦੇ ਟੀਕੇ ਲਿਆ ਕੇ ਲਗਾਏ। ਫਿਰ ਡਾਕਟਰ ਸਾਹਿਬ ਦੀ ਸਲਾਹ ਦੇ ਨਾਲ ਉਹਨਾਂ ਨੇ ਦੱਸਿਆ ਕਿ ਇਹਨੂੰ ਬੰਨ ਦੀ ਸ਼ਿਕਾਇਤ ਆ ਅਤੇ ਉਹਦਾ ਇਲਾਜ ਕਰਨਾ ਪਏਗਾ। ਅਤੇ ਫਿਰ ਆਪਾਂ ਆਪਣੇ ਇਲਾਕੇ ਦੇ ਵੈਟਨਰੀ ਗੌਰਮੈਂਟ ਜੋਬ 'ਤੇ ਡਾਕਟਰ ਹਰਲਗਨ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੂੰ ਬੁਲਾ ਕੇ ਨਾਲ ਨਾਲ ਡਾਕਟਰ ਗੁਰਸੇਵਕ ਸਾਹਿਬ ਦੀ ਸਲਾਹ ਨਾਲ ਜਿੱਦਾਂ ਜਿੱਦਾਂ ਉਹਨਾਂ ਨੇ ਦੱਸਿਆ, ਪਾਈਪ ਦੇ ਰਾਹੀਂ ਇਹਦੇ ਪੇਟ ਵਿੱਚ ਲਿਕੁਇਡ ਪੈਰਾਫਿਨ 1.5 ਤੋਂ 2 ਲੀਟਰ ਪਹੁੰਚਾਉਣਾ ਪਏਗਾ। ਬੜੀਆਂ ਹੀ ਮੁਸ਼ਕਲਾਂ ਦੇ ਨਾਲ, ਤੁਹਾਨੂੰ ਪਤਾ ਹੈ ਜਾਨਵਰ ਸ਼ੈਤਾਨ ਹੁੰਦਾ ਅਤੇ ਨਾਲੇ ਬੱਚਾ, ਬੜੀਆਂ ਹੀ ਮੁਸ਼ਕਲਾਂ ਦੇ ਨਾਲ ਇਹਦੇ ਪੇਟ ਤੱਕ ਪਾਈਪ ਪਾਈ, ਫਿਰ ਲਿਕੁਇਡ ਪੈਰਾਫਿਨ ਹੌਲੀ ਹੌਲੀ ਡੋਜ਼ ਪੂਰੀ ਕੀਤੀ ਉਹਦੀ। ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਘੋੜਿਆਂ ਦੇ ਡਾਕਟਰ ਦੀ ਬਹੁਤ ਕਮੀ ਮਹਿਸੂਸ ਹੁੰਦੀ ਆ ਅਤੇ ਗੁਰਦਾਸਪੁਰ ਵਿੱਚ ਘੋੜਿਆਂ ਦੇ ਡਾਕਟਰ ਦੀ ਬਹੁਤ ਸਖਤ ਜ਼ਰੂਰਤ ਹੈ ਅਤੇ ਕਿਸੇ ਨਾ ਕਿਸੇ ਭਰਾ ਨੂੰ ਪ੍ਰੋਪਰ ਨੌਲੇਜ ਰੱਖਣੀ ਚਾਹੀਦੀ ਆ, ਤਾਂ ਜੋ ਇਲਾਕੇ ਦੇ ਵਿੱਚ ਘੋੜੇ ਘੋੜੀਆਂ ਰੱਖਣ 'ਚ ਕੋਈ ਮੁਸ਼ਕਲ ਨਾ ਆਵੇ। ਬਾਕੀ ਜੇ ਡਾਕਟਰ ਨਹੀਂ ਹੁੰਦਾ ਤਾਂ ਆਪਾਂ ਫੋਨ ਉੱਤੇ ਚੰਗਿਆਂ ਡਾਕਟਰਾਂ ਨਾਲ ਤਾਲਮੇਲ ਰੱਖੀਏ, ਉਹਨਾਂ ਦੀ ਸਲਾਹ ਦੇ ਮੁਤਾਬਕ ਚੱਲੀਏ, ਤਾਂ ਜੋ ਆਪਾਂ ਆਪ ਵੀ ਨੌਲੇਜ ਰੱਖ ਸਕੀਏ। ਅਤੇ ਮੈਂ ਜਦੋਂ ਵੀ ਕੋਈ ਮੁਸ਼ਕਲ ਆਉਂਦੀ ਹੈ, ਡਾਕਟਰ ਗੁਰਸੇਵਕ ਸਾਹਿਬ ਦੀ ਸਲਾਹ ਲੈ ਕੇ ਅਤੇ ਡਾਕਟਰ ਹਰਲਗਨ ਜੀ ਨੂੰ ਬੁਲਾ ਕੇ ਆਪਣੇ ਘੋੜਿਆਂ ਦੀ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ ਤੇ ਹੌਲੀ ਹੌਲੀ ਡਾਕਟਰ ਹਰਲਗਨ ਨੂੰ ਘੋੜਿਆਂ ਦੇ ਬਾਰੇ ਵਿੱਚ ਕਾਫੀ ਨੌਲੇਜ ਹੋ ਗਈ ਹੈ ਅਤੇ ਇਲਾਕੇ ਵਿੱਚ ਘੋੜੇ ਘੋੜੀਆਂ ਘੱਟ ਹੋਣ ਦੇ ਕਾਰਨ ਡਾਕਟਰਾਂ ਨੂੰ ਨੌਲੇਜ ਘੱਟ ਹੈ। ਲਿਕੁਇਡ ਪੈਰਾਫਿਨ ਦੇਣ ਤੋਂ 4 ਘੰਟੇ ਬਾਅਦ ਘੋੜੇ ਦਾ ਬੰਨ।